ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ। ਫਸਟ ਆਪਣੇ ਕਾਟਨ ਦੇ ਸੂਟ ਹੋਣਗੇ, ਜਿਨ੍ਹਾਂ ਦੇ ਪ੍ਰਾਈਸ ਮੈਂਸ਼ਨ ਹੋਣਗੇ, ਠੀਕ ਹੈ ਜੀ। ਨੈਕਸਟ ਆਹ ਕਾਟਨ ਦਾ ਬਹੁਤ ਸੋਹਣਾ ਆ, ਬਾਟਮ ਵਰਕ ਵਾਲਾ ਸੂਟ ਆ, ਸ਼ਰਟ ਤੇ ਵੀ ਲੈਸ਼ਿਸ ਦਾ ਕੰਮ ਕੀਤਾ ਹੈ। ਨੈਕਸਟ ਆਹ ਵਾਲੇ ਸੂਟ ਜਿਹੜੇ ਦੋ ਹੋਣਗੇ, 700 ਦੇ ਦੋ ਸੂਟ ਹੋਣਗੇ। ਸਪੈਸ਼ਲ ਆਫਰ ਲਾਈ ਹੈ, ਦੋਨੇ ਸੂਟ 700 ਦੇ ਦੋ ਹੋਣਗੇ, ਸ਼ਿਪਿੰਗ ਜਿਹੜੀ ਹੈ ਫ੍ਰੀ ਰਹੇਗੀ। ਨੈਕਸਟ ਆ ਕਾਟਨ ਦੇ ਸੂਟ ਆ ਗਏ, ਕੈਮਰਿਕ ਕਾਟਨ ਦੇ ਸੂਟ ਹੋਣਗੇ, ਨਾਲ ਪ੍ਰਿੰਟਸ ਬਾਟਮ ਹੋਏਗੀ ਲਾਈਨਸ ਵਾਲੀ, ਠੀਕ ਹੈ। ਨੈਕਸਟ ਆਹ ਪਲੇਨ ਬਾਟਮ ਵਾਲੀ ਆ ਗਏ, ਜਿਨ੍ਹਾਂ ਦਾ ਪ੍ਰਾਈਸ ਸਭ ਦੇ ਮੈਂਸ਼ਨ ਕੀਤੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਅਕੋਰਡਿੰਗ। ਨੈਕਸਟ ਆਹ ਵਾਲੇ ਕਾਟਨ ਦੇ ਵਿੱਚ ਸੂਟ ਆ ਗਏ, ਜਿਨ੍ਹਾਂ ਦੇ ਬਾਟਮ ਤੇ ਜਿਹੜਾ ਹੈ ਚਿਕਨ ਦਾ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣੀ ਚਿਕਨ ਦੀ ਬਾਟਮ ਰਹੇਗੀ ਇਹਨਾਂ ਨਾਲ, ਠੀਕ ਹੈ ਜੀ। ਨੈਕਸਟ ਆਹ ਵਾਲੇ ਲੈਸ਼ਿਸ ਵਾਲੇ ਆ ਗਏ, ਕਾਟਨ ਦੇ ਹੀ ਹੋਣਗੇ ਸਭੀ। ਨੈਕਸਟ ਆ ਲੀਜ਼ੀ ਬੀਜ਼ੀ ਕਾਟਨ ਹੋਏਗੀ, ਠੀਕ ਹੈ ਜੀ। ਦੁਪੱਟਾ ਨਾਲ ਫੋਰ ਸਾਈਡ ਜਿਹੜਾ ਬਣਿਆ ਹੋਇਆ ਬਹੁਤ ਸੋਹਣਾ। ਨੈਕਸਟ ਆ ਵਾਲੇ ਵੀ ਕਾਟਨ ਦੇ ਸੂਟ ਆ। ਕਾਟਨ ਦੀ ਆਪਣੇ ਕੋਲ ਅਨਲਿਮਟਿਡ ਕਲੈਕਸ਼ਨ ਹੈ ਜੀ। ਡੇਲੀ ਆਪਾਂ ਵੀਡੀਓ ਪਾਈ ਦੀ ਹੈ, ਜਿਹਦੇ ਵਿੱਚ ਡੇਲੀ ਨਵੇਂ ਤੋਂ ਨਵੇਂ ਰੰਗ, ਨਵੇਂ ਤੋਂ ਨਵੇਂ ਡਿਜ਼ਾਈਨ ਦਿਖਾਈ ਦੇ ਆ ਕਾਟਨ ਦੇ ਵਿੱਚ, ਕਿਉਂਕਿ ਹੁਣ ਸਮਰਸ ਆ ਰਹੀਆਂ ਹੈ ਤੇ ਜ਼ਿਆਦਾ ਭੈਣਾਂ ਕਾਟਨ ਦੇ ਫੈਬਰਿਕ ਨੂੰ ਹੀ ਪ੍ਰੈਫਰੈਂਸ ਦਿੰਦੀਆਂ ਆ, ਠੀਕ ਹੈ ਜੀ। ਤੇ ਆਪਣੇ ਕੋਲ ਬਹੁਤ ਹੀ ਕਲੈਕਸ਼ਨ ਆ। ਬਾਕੀ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਓ, ਵੀਡੀਓ ਨੂੰ ਪੂਰਾ ਦੇਖਿਓ, ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਨਵਾਂ ਤੋਂ ਨਵਾਂ ਦੇਖਣ ਨੂੰ ਕੁਝ ਮਿਲੇਗਾ। ਨੈਕਸਟ ਆ ਪਿਓਰ ਕਾਟਨ ਦਾ ਸੂਟ ਰਹੇਗਾ ਜੀ। ਬਾਟਮ ਵੀ ਪਿਓਰ ਕਾਟਨ ਦੀ ਹੋਏਗੀ, ਸ਼ਰਟ ਵੀ ਪਿਓਰ ਕਾਟਨ ਦੀ ਹੋਏਗੀ। ਇਹਦੇ ਵਿੱਚ 10 ਤੋਂ 12 ਰੰਗ ਆਪਣੇ ਕੋਲ ਅਵੇਲੇਬਲ ਹੈ ਜੀ। ਪ੍ਰਾਈਸ ਇਹਦਾ 650 ਹੋਏਗਾ, ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਨੈਕਸਟ ਆ ਕੈਮਰਿਕ ਕਾਟਨ ਦਾ ਸੂਟ ਆ ਗਿਆ, ਜਿਹਦੇ ਨਾਲ ਬਾਟਮ ਕੰਟਰਾਸਟ ਪਲੇਨ ਰਹੇਗੀ, ਠੀਕ ਹੈ ਜੀ। ਚੈੱਕ ਕਰੀ ਚਲੋ ਤੁਸੀਂ ਆਪਣੇ ਅਕੋਰਡਿੰਗ। ਜਿਹੜੇ ਵਿਦਆਊਟ ਦੁਪੱਟਾ ਹੈ, ਜਿਨ੍ਹਾਂ ਦਾ ਤੁਹਾਡੇ ਕੋਲ ਦੁਪੱਟੇ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਉਸ ਅਕੋਰਡਿੰਗ ਚੈੱਕ ਕਰਕੇ ਤੁਸੀਂ ਉਹ ਸੂਟ ਬਾਈ ਕਰ ਸਕਦੇ ਹੋ। ਨੈਕਸਟ ਆ ਕੈਮਰਿਕ ਕਾਟਨ ਦੇ ਸੂਟ ਹੋਣਗੇ, ਜਿਨ੍ਹਾਂ ਦੇ ਬਾਜੂ ਤੇ ਵੀ ਵਰਕ ਰਹੇਗਾ। ਨੈਕਸਟ ਆ ਵਾਲੇ ਕਾਟਨ ਦੇ ਵਿੱਚ ਆ ਗਏ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ ਗਏ ਜੀ। ਪਿਓਰ ਕਾਟਨ ਦਾ ਸੂਟ ਰਹੇਗਾ, ਦੁਪੱਟਾ ਖੁੱਲਾ ਡੁੱਲਾ 2.5 ਮੀਟਰ ਰਹੇਗਾ। ਨੈਕਸਟ ਆ ਫਰੋਕ ਸਟਾਈਲ ਸੂਟ ਰਹੇਗਾ ਜੀ, ਫਰੋਕ ਸਟਾਈਲ ਬਣੇਗਾ ਇਹ। ਚੈੱਕ ਕਰੀ ਚਲੋ, ਕਲਰ ਸਿਲੈਕਟ ਕਰੀ ਚਲੋ। ਨੈਕਸਟ ਆ ਪਿਓਰ ਗੀਜ਼ਾ ਕਾਟਨ ਦਾ ਸੂਟ ਰਹੇਗਾ ਜੀ। ਨੈਕਸਟ ਆ ਵਾਲੇ ਵੀ ਕਾਟਨ ਦੇ, ਕੈਮਰਿਕ ਕਾਟਨ ਦੇ ਵਿੱਚ ਹੋਣਗੇ ਜੀ। ਬਹੁਤ ਸੋਹਣੇ ਕਾਟਨ 'ਚ ਹੋਣਗੇ ਫੈਬਰਿਕ। ਜਿਹੜੀ ਬਾਟਮ ਹੈ ਇਹਦੀ ਤੁਸੀਂ ਸਟ੍ਰੇਟ ਬਾਟਮ ਬਣਾਉਣੀ ਉਹ ਵੀ ਬਣਾ ਸਕਦੇ ਹੋ, ਅਗਰ ਫਰਸ਼ੀ ਸਲਵਾਰ ਸਟਿਚ ਕਰਾਉਣੀ ਉਹ ਵੀ ਕਰਾ ਸਕਦੇ ਹੋ। ਨੈਕਸਟ ਆ ਵਾਲੇ ਜਿਹੜੇ ਕਾਟਨ ਦੇ ਸੂਟ ਹੋਣਗੇ, ਇਹਨਾਂ ਤੇ ਆਪਾਂ ਸਪੈਸ਼ਲ ਆਫਰ ਲਾਈ ਹੈ। ਅਗਰ ਤੁਸੀਂ ਸਿੰਗਲ ਸੂਟ ਲੈਂਦੇ ਆ ਤਾਂ ਤੁਹਾਨੂੰ 650 ਪ੍ਰਾਈਸ ਰਹੇਗਾ। ਅਗਰ ਤੁਸੀਂ ਤਿੰਨ ਸੂਟ ਬਾਈ ਕਰਦੇ ਆ ਤਾਂ ਤੁਹਾਨੂੰ 1390 ਰੁਪਏ ਦੇ ਪੈਣਗੇ। ਕਹਿ ਲਓ ਕਿ ਬਾਏ 2 ਗੈਟ 1 ਫ੍ਰੀ, ਠੀਕ ਹੈ ਜੀ। ਤੁਸੀਂ ਦੋ ਸੂਟ ਬਾਈ ਕਰਦੇ ਆ ਤਾਂ ਤੁਹਾਨੂੰ ਇੱਕ ਸੂਟ ਫ੍ਰੀ ਮਿਲੇਗਾ ਨਾਲ, ਠੀਕ ਹੈ। ਜਲਦੀ ਤੋਂ ਜਲਦੀ ਸਿਲੈਕਟ ਕਰੋ, ਜਿਹੜੇ ਮਰਜ਼ੀ ਦੋ ਰੰਗ ਸਿਲੈਕਟ ਕਰੋ, ਨਾਲ ਇੱਕ ਤੁਹਾਨੂੰ ਫ੍ਰੀ ਮਿਲੇਗਾ, ਠੀਕ ਹੈ। ਚੈੱਕ ਕਰੋ, ਬਾਕੀ ਸ਼ਿਪਿੰਗ ਜਿਹੜੀ ਹੈ ਇਹਦੀ ਫ੍ਰੀ ਰਹੇਗੀ।
ਨੈਕਸਟ ਆ ਜੋਰਜੱਟ ਦਾ ਸੂਟ ਹੈ ਜੀ, ਬਹੁਤ ਸੋਹਣੇ ਜੋਰਜੱਟ ਆ, ਸੌਫਟ ਜਿਹੀ ਜੋਰਜੱਟ ਹੁੰਦੀ ਹੈ, ਕੋਈ ਖੜਬੜੀ ਜੋਰਜੱਟ ਨਹੀਂ ਹੈਗੀ। ਤੇ ਨਾਲ ਦੁਪੱਟਾ ਜਿਹੜਾ ਉਹ ਚੈੱਕ ਕਰੋ, ਬਹੁਤ ਹੀ ਸੋਹਣਾ ਬਣਿਆ। ਸੂਟ ਆਪਣੇ ਬਹੁਤ ਹੀ ਟਰੈਂਡਿੰਗ 'ਚ ਰਹਿੰਦੇ ਆ ਜੀ। ਬਹੁਤ ਹੀ ਜ਼ਿਆਦਾ ਵਧੀਆ ਸੂਟ ਹੈ ਜੀ ਇਹ। ਆਪਾਂ ਬਾਰ-ਬਾਰ ਇਹ ਸੂਟ ਲੈ ਕੇ ਆਈਦੇ ਕਿਉਂਕਿ ਬਹੁਤ ਹੀ ਟਰੈਂਡਿੰਗ 'ਚ ਸੂਟ ਚੱਲ ਰਹੇ ਆ। ਦੁਪੱਟਾ ਬਹੁਤ ਸੋਹਣਾ, ਗਰਲਿਸ਼ ਜਿਹੀ ਲੁੱਕ ਕ੍ਰੀਏਟ ਕਰਦੇ ਆ। ਭੈਣਾਂ ਇਹ ਸਪੈਸ਼ਲੀ ਬਾਏ ਕਰਦੀਆਂ ਕਿ ਇਹਨਾਂ ਗਰਲਿਸ਼ ਜਿਹੀ ਲੁੱਕ ਨਿਕਲ ਕੇ ਆਉਂਦੀ ਆ। ਨੈਕਸਟ ਆ ਵਾਲੇ ਵੀ ਕਾਟਨ ਦੇ ਵਿੱਚ, ਸੌਰੀ, ਜ਼ੋਰਜੱਟ 'ਚ ਹੋਣਗੇ। ਬਹੁਤ ਸੋਹਣਾ ਸੋਹਣਾ ਜੀ ਫੈਬਰਿਕ ਹੈ ਜੀ, ਚੈੱਕ ਕਰੀ ਚਲੋ। ਨੈਕਸਟ ਆ ਡਿਜ਼ਾਈਨ ਆ ਗਿਆ ਜੀ, ਜਿਨ੍ਹਾਂ ਨਾਲ ਬਾਟਮ ਪਲੇਨ ਰਹੇਗੀ, ਨਾਲ ਦੁਪੱਟਾ ਆਲ ਓਵਰ ਜਿਹੜਾ ਪਲੇਨ ਰਹੇਗਾ। ਬਾਕੀ ਜੇ ਅਗਰ ਤੁਸੀਂ ਕੋਈ ਸੂਟ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ ਆ, ਜਾਰੀ ਵਰਕ ਕਰਵਾ ਕੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਸਮਰਸ ਦੇ ਲਈ, ਜਿੱਦਾਂ ਮਸ਼ੀਨ ਵਰਕ ਕਰਵਾ ਕੇ ਕਿਸੇ ਵੀ ਫੈਬਰਿਕ 'ਤੇ ਜਾਂ ਕਿਸੇ ਵੀ ਕਲਰ 'ਤੇ ਤੁਸੀਂ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ, ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਵੀ ਅਵੇਲੇਬਲ ਆ। ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ, ਤੁਹਾਡੇ ਕੋਲ ਆਪਣੇ ਕੋਲ ਫੋਟੋ ਹੈਗੀ ਆ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਉਸੇ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਤਾਂ ਤੁਸੀਂ ਆਪਣੀ ਸੁਜੈਸ਼ਨ ਵੀ ਦਿਆ ਕਰੋ ਕਿ ਤੁਸੀਂ ਕਿੱਦਾਂ ਦੀ ਕਲੈਕਸ਼ਨ ਚਾਹੁੰਦੇ ਆ, ਆਪਾਂ ਨੈਕਸਟ ਵੀਡੀਓ 'ਚ ਉੱਦਾਂ ਦੀ ਕਲੈਕਸ਼ਨ ਲੈ ਕੇ ਆਈਏ। ਜੋ ਵੀ ਤੁਹਾਡੀ ਡਿਮਾਂਡ ਆ, ਜਿੱਦਾਂ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ, ਜਿਹੜਾ ਫੈਬਰਿਕ ਤੁਸੀਂ ਚਾਹੁੰਦੇ ਆ, ਉਹ ਤੁਸੀਂ ਦੱਸ ਸਕਦੇ ਹੋ, ਠੀਕ ਹੈ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸੂਟ ਤਾਂ ਤੁਸੀਂ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆਹ ਪਿਓਰ ਰੂਬੀ ਕਾਟਨ ਦਾ ਸੂਟ ਰਹੇਗਾ ਜੀ, ਚਾਰ ਇਹਦੇ ਵਿੱਚ ਰੰਗ ਆ, ਬਾਜੂ ਬਾਟਮ ਦੋਨਾਂ ਤੇ ਵਰਕ ਹੈ ਜੀ।